ਅਬੀਬ ਗਾਇੰਦੇ ਵਿੱਚ ਬਾਜ ਨੰਬਰ 75 ਚ 28 ਲੱਖ 60 ਹਜ਼ਾਰ ਦੀ ਲਾਗਤ ਨਾਲ ਜਿਹੜੀਆਂ 15 ਗਲੀਆਂ ਨੇ ਨਵੀਆਂ ਬਣਨ ਜਾ ਰਹੀਆਂ ਬਹੁਤ ਦੇਰ ਦੀ ਲੋਕਾਂ ਦੀ ਮੰਗ ਸੀ ਗਲੀਆਂ ਬਹੁਤ ਖਸਤਾ ਕਾਗਜ਼ਾਂ ਦੇ ਵਿੱਚ ਪਿਛਲੇ ਸਮੇਂ ਚ ਕਈ ਵਾਰ ਬਣਾਤੀਆਂ ਪਰ ਹੁਣ ਪ੍ਰੈਕਟੀਕਲ ਬਣੂਗੀਆਂ ਇਹ 15 ਗਲੀਆਂ ਜਿਹੜੀਆਂ ਬਹੁਤ ਜਲਦੀ ਬਣ ਕੇ ਲੋਕਾਂ ਦੇ ਸਪੋਰਟ ਕੀਤੀਆਂ ਜਾਊਗੀਆਂ ਕਿਤੇ بارشਾਂ ਦਾ ਜਿਵੇਂ ਹੁਣ ਥੋੜਾ ਬਹੁਤਾ ਮੌਸਮ ਆ ਕੀ ਲੱਗਦਾ ਇਹ ਨੂੰ ਦੇਖਦੇ ਨਹੀਂ ਨਹੀਂ ਅਸੀਂ ਉਹ ਕੰਮ ਕਰਦੇ ਨਹੀਂ ਕਦੇ ਜਿਹੜਾ ਲੋਕਾਂ ਨੂੰ ਤਕਲੀਫ ਵਾਲਾ ਹੋਵੇ ਇੱਕ ਇੱਕ ਗਲੀ ਪਟਾਂਗੇ ਜਦੋਂ ਇੱਕ ਗਲੀ ਤਿਆਰ ਹੋ ਜੂਗੀ ਫਿਰ ਦੂਜੀ ਗਲੀ ਨੂੰ ਹੱਥ ਲਾਵਾਂਗੇ ਅੱਜ ਹੋ ਜਾਣਾ ਕੱਲ ਤੋਂ ਸ਼ੁਰੂ ਹੈ ਇਹ ਇੱਕ ਇੱਕ ਗਲੀ ਕਰਕੇ ਬਣਾਵਾਂਗੇ 15 ਗਲੀਆਂ ਜਿਹੜੀਆਂ ਟੋਟਲ ਨੇ ਸਾਫ਼ ਸੁਥਰੀਆਂ ਬਣਾ ਕੇ ਤੇ 28 ਲੱਖ 60 ਹਜ਼ਾਰ ਦੀ ਲਾਗਤ ਨਾਲ ਹੋ ਰਿਹਾ 15 ਗਲੀਆਂ ਜਿਹੜੀਆਂ ਨਵੀਆਂ ਬਣ ਜਾ ਰਹੀਆਂ ਨੇ ਮੈਨੂੰ ਤੁਹਾਡੇ ਨਾਲ ਹੀ ਦੱਸਦੇ ਹੋਏ ਇਸ ਗੱਲ ਦਾ ਮਾਣ ਵੀ ਖੁਸ਼ੀ ਵੀ ਮਹਿਸੂਸ ਹੁੰਦੀ ਆ ਮੈਂ ਹੁਣ ਤੱਕ 10 ਕਰੋੜ ਤੋਂ ਉੱਤੇ 11 ਕਰੋੜ ਦੇ ਕੰਮ ਜਿਹੜੇ ਆ ਹਲਕਾ ਸੈਂਟਰ ਚ ਜਰ ਆ ਚੁੱਕੇ ਆ 10 ਕਰੋੜ ਦੇ ਕੰਮ ਜਿਹੜੇ ਆ ਉਹ 2 ਮਹੀਨਿਆਂ ਦੇ ਅੰਦਰ ਅੰਦਰ ਹੋਰ ਕਰਾਏ ਜਾਊਗੇ ਕਿ ਬੁੱਡੇ ਨਾਲੇ ਦੇ ਨਾਲ ਨਾਲ ਤੁਸੀਂ ਜਿਹੜਾ ਕੰਮ ਸ਼ੁਰੂ ਕਰਵਾਇਆ ਸੜਕ ਦਾ ਤਾਂ ਕਿਤੇ ਨਾ ਕਿਤੇ ਗਊ ਘਾੜ ਦੇ ਆਲੇ ਦੁਆਲੇ ਉਹ ਜਿਹੜਾ ਸੁਧਰੀ ਕਰਨ ਦਾ ਵੀ ਕੰਮ ਹੋ ਰਿਹਾ ਸਾਰਾ ਕੰਮ ਦੇ ਕੋਣ ਕੰਮ ਕਰਨਾ ਇਹਨਾਂ ਲੋਕਾਂ ਨੇ ਮੇਰੇ ਤੇ ਭਰੋਸਾ ਜਿੱਤ ਆ ਕੇ ਮੈਨੂੰ ਹਲਕਾ ਸੈਂਟਰ ਦਾ ਸੇਵਾਦਾਰ ਬਣਾਇਆ ਵਾ ਇਹਨਾਂ ਦਾ ਪਹਿਲ ਦੇ ਆਧਾਰ ਤੇ ਕੰਮ ਕਰਨਾ ਮੇਰਾ ਧਰਮ ਤੇ ਕਰਮ ਆ ਮੈਂ ਹਰ ਕੰਮ ਨੂੰ ਪੂਰੇ ਅਸਲੀ ਜਮਾ ਆਮਲੀ ਜਮਾ ਜੀ ਨੂੰ ਕਹਿੰਦੇ ਆ ਉਹ ਪੈਣਾ ਆ ਕੇ ਇਕੱਲੇ ਇਕੱਲੇ ਕੰਮ ਨੂੰ ਸੂਈ ਦੇ ਨੱਕੇ 'ਚੋਂ ਕੱਢ ਕੇ ਕਰਾਉਣਾ ਵਾ ਕਾਗਜ਼ਾਂ 'ਚ ਨਹੀਂ ਕੰਮ ਕਰਾਉਣਾ ਅੰਦਰ ਅੰਦਰ ਸ਼ਿੰਗਾਰ ਸਿਲਮੇ ਤੱਕ ਸਾਰਾ ਇੱਕ ਨੰਬਰ ਦਾ ਕੰਮ ਕੀਤਾ ਜਾਊਗਾ ਐਮਐਲਏ ਸਾਹਿਬ ਚੰਡੀਗੜ੍ਹ ਦੇ ਚੰਡੀਗੜ੍ਹ ਮੇਅਰ ਨੂੰ ਲੈ ਕੇ ਜਿਹੜਾ ਲਗਾਤਾਰ ਵਿਵਾਦ ਆਜ ਕਾਂਗਰਸੀ ਨੇ ਪ੍ਰਦਰਸ਼ਨ ਕੀਤਾ ਸੀਗਾ ਪਰ ਉਹਨਾਂ ਨੂੰ ਜਿਹੜਾ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਦੇਖੋ ਇਹ ਤਾਨਾਸ਼ਾਹੀ ਬੀਜੇਪੀ ਦੀ ਜਿਹੜੀ ਮੋਦੀ ਸਰਕਾਰ ਦੀ ਤਾਨਾਸ਼ਾਹੀ ਹੈ ਇਹ ਜਿਆਦਾ ਦੇਰ ਨਹੀਂ ਚੱਲਦੀ ਸਾਡੇ ਪੰਜਾਬੀ ਬਹੁਤ ਇੱਕ ਸ਼ਕਤੀਸ਼ਾਲੀ ਕੌਮ ਗਣੀ ਗਈ ਆ ਪੰਜਾਬੀ ਜਿਹੜੇ ਪੰਜਾਬ ਦੇ ਰਹਿਣ ਵਾਲੇ ਨਾਗਰਿਕ ਆ ਇਹਨਾਂ ਨੂੰ ਬਹੁਤ ਮੂੰਹ ਤੋੜਮਾ ਜਵਾਬ ਕੱਲ ਅਸੀਂ ਲਾਉਣਾ ਵਾ ਸਾਨੂੰ ਕੱਲ ਲੈਣ ਗ੍ਰফতার ਉੱਥੇ ਕੱਲ ਅਸੀਂ ਦੇ ਰਹੇ ਆ ਧਰਨਾ ਸਵੇਰੇ 12 ਵਜੇ ਚੰਡੀਗੜ੍ਹ ਗ੍ਰਸਤਾਰੀਆਂ ਤੋਂ ਨਹੀਂ ਡਰਨਾ ਫਿਰ ਤਾਂ ਇਹ ਆਪਣੇ ਜ਼ੁਲਮ ਕਰਨ ਚ ਕਾਮਯਾਬ ਹੋ ਜੂਗੇ ਜੇ ਗ੍ਰਸਤਾਰੀਆਂ ਤੋਂ ਡਰੂੰਗਾ ਮੈਂ ਤੁਹਾਡੇ ਲਈ ਦੱਸਣਾ ਚਾਹਣਾ ਕੱਲ 9 ਵਜੇ ਚੱਲੇ ਆਇਤੋਂ ਆਪਣੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਲੈ ਕੇ ਇਨੇ ਸਾਨੂੰ ਗ੍ਰফতার ਕਰਨਾ ਚਾਹੇ ਰਾਜ ਕਾਲਨ ਚਾਹੇ ਇੱਥੇ ਕਾਲਨ ਚਾਹੇ ਚੰਡੀਗੜ੍ਹ ਕਾਲਨ ਇਹਨਾਂ ਦੀਆਂ ਗ੍ਰফতারੀਆਂ ਤੋਂ ਨਹੀਂ ਡਰਨਾ ਪਰ ਤਾਨਾਸ਼ਹੀ ਲੋਕਤੰਤਰ ਦਾ ਜਿਹੜਾ ਕਹਾਣ ਕੱਲ ਇਹਨਾਂ ਨੇ ਕੀਤਾ ਵਾ ਇਹਨਾਂ ਕੋ 14 ਬੰਦੇ ਸੀਗੇ ਸਾਡੇ ਕੋ 20 ਸੀਗੇ ਦੇਖੋ ਆ ਇੱਕ ਇਹ ਜੀ ਉਲਟੀ ਗਿਣਤੀ ਮੋਦੀ ਦੀ ਸ਼ੁਰੂ ਹੋਣੀ ਆ ਹੁਣ 14 ਜ਼ਿਆਦਾ ਕਿ 20 ਜ਼ਿਆਦਾ ਇਹਨੇ 14 ਵਾਲਿਆਂ ਨੂੰ ਮਿਹਰ ਬਣਾ ਲਿਆ 20 ਵਾਲਿਆਂ ਨੂੰ ਤਾਨਾਸ਼ਹੀ ਕਰਕੇ ਉਹਨਾਂ ਦੀਆਂ ਵੋਟਾਂ ਕੈਨਸਲ ਕੀਤੀਆਂ ਇਹਦੀ ਤਾਨਾशाही ਦਾ ਜਵਾਬ ਠੋਕ ਕੇ ਦਾਂਗੇ ਕੋਰਟ ਚ ਵੀ ਦਾਂਗੇ ਤੇ ਕੱਲ ਸੜਕਾਂ ਦੇ ਮੇਲੇ ਕਾਂਗਰਸ ਕਾਂਗਰਸ ਤੇ ਆਪ ਇਕੱਠੇ ਪ੍ਰਦਰਸ਼ਨ ਕਰ ਰਹੀ ਹੈ ਕੱਲ ਨਹੀਂ ਇਕੱਠੇ ਹੋ ਨਹੀਂ ਸਾਨੂੰ ਪਤਾ ਸਾਡੀ ਪਾਰਟੀ ਵੱਲੋਂ ਸਾਡਾ ਆਪਣਾ ਕੱਲ ਧਰਨਾਵਾ ਉੱਥੇ ਬੀਜੇਪੀ ਵਾਲੇ ਕਹਿ ਰਹੇ ਨੇ ਜਿਹੜਾ ਇਹਨਾਂ ਨੇ ਹਜ਼ਾਰ ਹਜ਼ਾਰ ਰੁਪਏ ਵਾਅਦਾ ਕੀਤਾ ਸੀ ਹੋਣੀ ਪੂਰਾ ਹੋ ਰਿਹਾ ਉਹਨਾਂ ਨੂੰ ਕਹੋ ਤੁਹਾਡੀ ਤਾਨਾਸ਼ਾਹੀ ਰੁਕ ਜਵੇ ਅਸੀਂ ਆਪਣੇ ਵਾਅਦੇ ਤੋਂ ਭੱਜਦੇ ਨਹੀਂ ਪੰਜਾਬ ਦੇ ਲੋਕ ਸਾਨੂੰ ਤਾਂ ਵੋਟ ਪਾਉਗੇ ਜੇ ਅਸੀਂ ਪੰਜਾਬ ਦੇ ਲੋਕਾਂ ਨਾਲ ਇਹ ਧੋਖਾ ਕੀਤਾ ਹੋਊਗਾ ਦਾ ਪੰਜਾਬ ਦੇ ਲੋਕ ਸਾਨੂੰ ਲੋਕ ਸਭਾ ਚ ਦਾਦੂਏ ਪਰ ਇਹਨਾਂ ਨੂੰ ਇਹ ਪਹਿਲਾਂ ਦਾਦ ਦਿੰਦੇ ਤੁਹਾਨੂੰ ਜ਼ੀਰੋ ਆਉਣੀ ਆ ਪੰਜਾਬ ਚੋਂ 13 ਦੇ ਵਿੱਚੋਂ ਜ਼ੀਰੋ ਆਉਣੀ ਆ ਤੁਹਾਡੀ ਹਲਕਾ ਸੈਂਟਰਲ ਦੇ ਵਾਰ ਨੰਬਰ 75 ਦੇ ਵਿੱਚ ਅੱਜ ਸਾਡੇ ਹਲਕੇ ਦੇ ਐਮ ਐਲ ਏ ਸ਼੍ਰੀ ਸ਼ੋਕ ਪ੍ਰੈਸ਼ਰ ਪੱਪੀ ਜੀ ਉਹਨਾਂ ਵੱਲੋਂ 28 ਲੱਖ 60 ਹਜ਼ਾਰ ਦੀ ਲਾਗਤ ਦੇ ਨਾਲ ਜਿਹੜਾ ਅਜ ਮੂਰਤ ਕੀਤਾ ਗਿਆ ਗਲੀਆਂ ਦਾ ਕਿਉਂਕਿ ਪਿਛਲੇ ਕਾਫੀ ਸਮੇ ਤੋਂ ਜਿਹੜੀ ਇਹ ਮੰਗ ਸੀ ਕਿ ਅ ਇਲਾਕੇ ਦੇ ਲੋਕਾਂ ਦੀ ਵੀ ਜਿਹੜੀਆਂ ਗਲੀਆਂ ਦੀ ਹਾਲਤ ਜਿਹੜੀ ਹੈ ਉਹ ਕਾਫੀ ਜਿਹੜੀ ਆ ਖਸਤਾ ਹੋ ਚੁੱਕੀ ਹੈ ਸੋ ਮੈਂ ਇੱਕ ਚੀਜ਼ ਜਾਣਨਾ ਕਿ ਐਮਐਲਏ ਸ਼੍ਰੀ ਸ਼ੋਕਪਰਾਸ਼ਰ ਪੱਪੀ ਜੀ ਨੇ ਇੱਕ ਗੱਲ ਕਹੀ ਸੀ ਕਿ ਮੇਰੇ ਮੋਢੇ ਦੇ ਨਾਲ ਮੋਢਾ ਲਾ ਕੇ ਖੜੋ ਤਾਂ ਕਿ ਸੈਂਟਰ ਹਲਕੇ ਦਾ ਜਿਹੜਾ ਵਿਕਾਸ ਹੋ ਸਕੇ ਇਹ ਮੈਂ ਹਰ ਵਾਰੀ ਗੱਲ ਤਾਂ ਕਹਿੰਨਾ ਕਿਉਂਕਿ ਸਾਰੇ ਲੋਕਾਂ ਨੂੰ ਜਿਹੜਾ ਆ ਇੱਕ ਵਿਸ਼ਵਾਸ ਹੈ ਔਰ ਮੰਨ ਦੇ ਵਿੱਚ ਸੇਵਾ ਦੀ ਭਾਵਨਾ ਜਿਹੜੀ ਹੈ ਉਹ ਸਾਰੇ ਐਮਐਲਏ ਸਾਹਿਬ ਨਾਲ ਜੁੜੇ ਨੇ ਤੇ ਐਮਐਲਏ ਸਾਹਿਬ ਨੇ ਜੋ ਵਾਅਦੇ ਕੀਤੇ ਸੀਗੇ ਉਹ ਤੁਸੀਂ ਦੇਖੋ ਕਿ ਕੋ ਸਟੈਸ਼ਨਮ ਦੇ ਕੋਲ ਵੀ ਮਹੱਲਾ ਕਲੀਨਿਕ ਜਿਹੜਾ ਬਣ ਰਿਹਾ ਹੈ 2-4 ਦਿਨ ਦੇ ਅੰਦਰ ਅੰਦਰ ਉਹਦਾ ਵੀ ਜਿਹੜਾ ਮਹੂਰਤ ਜਿਹੜਾ ਉਹ ਕੀਤਾ ਜਾਏਗਾ ਸੋ ਮੈਂ ਆਪਣੇ ਵੱਲੋਂ ਸਾਰੇ ਵੱਲੋਂ ਜਿਹੜੇ ਸਾਡੇ ਸਾਥੀ ਨੇ ਕਪਿਲ ਜੀ ਸਾਰਿਆਂ ਵੱਲੋਂ ਵੀਜੇ ਜੀ ਪਾਲਾ ਜੀ ਸਾਰਿਆਂ ਵੱਲੋਂ ਮੈਂ ਐਮਐਲਏ ਸਾਹਿਬ ਦਾ ਧੰਨਵਾਦ ਵੀ ਕਰਦਾ ਕਿ ਜਿਨ੍ਹਾਂ ਨੇ ਲੋਕਾਂ ਦੀ ਮੰਗ ਨੂੰ ਦੇਖਦੇ ਹੋਏ ਜਿਹੜਾ ਮਹੂਰਤ ਕਰਕੇ ਉਹ ਵਿਕਾਸ ਦੇ ਕਾਰਜਾਂ ਦੀ ਜਿਹੜੀ ਲੜੀ ਹੈ ਉਹ ਬੰਨ੍ਹ ਦਿੱਤੀ ਹੈ। ਇਹ ਸਟਰੀਟ ਲਾਈਟਾਂ ਦੇ ਪੁੱਤਾ ਆ ਰਿਹਾ ਉਹ ਸਟਰੀਟ ਲਾਈਟਾਂ ਵੀ ਕਿੱਥੇ ਜਾਣਗੇ? ਸਟਰੀਟ ਲਾਈਟਾਂ ਕਿੱਦਾਂ? ਵੀ ਕਈ ਜਗ੍ਹਾ ਸਟਰੀਟ ਲਾਈਟਾਂ ਨਹੀਂ ਹੈਗੀਆਂ ਅਜੇ। ਨਹੀਂ ਸਟਰੀਟ ਲਾਈਟਾਂ ਪਿੱਛੇ ਇਹਦੇ ਆਈਆਂ ਸੀਗੀਆਂ 50 ਲਾਈਟਾਂ ਸਾਨੂੰ ਮਿਲਿਆ ਸੀ ਉਹ ਅਸੀਂ ਲਗਾਈਆਂ ਸੀਗੀਆਂ ਔਰ ਜਿੱਥੇ-ਜਿੱਥੇ ਬਲਾਈਂਡ ਸਪੌਟ ਹੈ ਉੱਥੇ-ਉੱਥੇ ਅਸੀਂ ਆਪ ਫੋਟੋਆਂ ਖਿੱਚ ਕੇ ਦੇ ਰਹੇ ਆ ਐਮਐਲਏ ਸਾਹਿਬ ਨੇ ਕਿਹਾ ਉੱਥੇ ਜਿੱਥੇ ਜ਼ਰੂਰਤ ਹੈ ਲੱਗ ਰਹੀ ਹੈ ਪਿਛਲੀਆਂ ਸਰਕਾਰ ਵੇ ਜੇ ﺍﻟैਟਾ ਆਈਆਂ ਨੇ ਤੇ ਕਿਸੇ ਐਮ ﺍﻟ ए ਜਾਂ ਕਿਸੇ ਕਾਉਂਸਲਰ ਦੇ ਘਰ ਨੇ ਇਹ ਸਿੱਧੀਆਂ ਦਫ਼ਤਰ ਤੋਂ ਆ ਰਹੀਆਂ ਨੇ ਤੇ ਸਿੱਧੀਆਂ ਲੋਕਾਂ ਦੇ ਘਰਾਂ ਦੇ ਬਾਹਰ ਗਲੀਆਂ ਦੇ ਵਿੱਚ ਲੱਗ ਰਹੀਆਂ ਨੇ ਸਰ ਜੇ ਅਗਰ ਜ਼ਿੰਮੇਵਾਰੀ ਮਿਲਦੀ ਐ ਇਸ ਇਲਾਕੇ ਦੀ ਜ਼ਿੰਮੇਵਾਰੀ ਮਿਲਦੀ ਐ ਪਹਿਲ ਦੇ ਆਧਾਰ ਤੇ ਕੀ ਇਹ ਇਲਾਕਾ ਬਹੁਤ ਵਿਛੜਿਆ ਆ ਕੀ ਜ਼ਿੰਮੇਵਾਰੀਆਂ ਲੋਕਾਂ ਦੇ ਪਹਿਲਾਂ ਬਿਲਕੁਲ ਜੀ ਜੋ ਪਹਿਲ ਦੇ ਆਧਾਰ ਤੇ ਜਿਸ ਤਰ੍ਹਾਂ ਵੀ ਜਿਹੜੇ ਕੰਮ ਹੋਣ ਵਾਲੇ ਆ ਸੀ ਹੁਣ ਵੀ ਐਮ ਐਲ اے ਸਾਹਿਬ ਨੂੰ ਜੋ ਵੀ ਅਸੀਂ ਕੰਮ ਕਹਿੰਨੇ ਆ ਉਹ ਪਹਿਲ ਦੇ ਆਧਾਰ ਤੇ ਐਮ ਐਲ اے ਸਾਹਿਬ ਜਿਹੜੇ ਸਾਡੇ ਕੰਮ ਐ ਉਹ ਕਰ ਰਿਹਾ ਚਾਹੇ ਕੋਈ ਸੀਵਰੇਜ ਦਾ ਕੰਮ ਐ ਚਾਹੇ ਕੋ ਕਿਸੇ ਵੀ ਤਰੀਕੇ ਨਾਲ ਕੋਈ ਕੰਮ ਐਮਐਲਏ ਸਾਹਿਬ ਪਹਿਦੇ ਆਧਾਰ ਤੇ ਜਿਹੜਾ ਉਹ ਕੰਮ ਕਰ ਰਿਹਾ ਹੈ ਸੇਵਾ ਮਿਲਦੀ ਹੈ ਤੇ ਤੰਦਹੀ ਦੇ ਨਾਲ ਸਾਰੇ ਵੀਰ ਅਸੀਂ ਰਲ ਕੇ ਸੇਵਾ ਨਾ